ਸਿੱਖਸ ਫ਼ਾਰ ਜਸਟਿਸ ਦੇ ਨਾਲ ਸੰਬੰਧਿਤ, ਰੈਫਰੈਂਡਮ ਦੋ ਹਜ਼ਾਰ ਵੀਹ ਨਾਲ ਸੰਬੰਧਿਤ ਇੱਕ ਸਿੱਖ ਨੌਜਵਾਨ ਸਤਿੰਦਰਪਾਲ ਸਿੰਘ ਰਾਜੂ, ਅ, ਉਹਦੇ ਉੱਤੇ ਕਹਿੰਦੇ ਵੀ ਅ, ਸੈਕਰਾਮੈਂਟੋ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ ਹੈਗੀਆਂ। ਕੱਲ ਲਗਭਗ ਅ, ਜਿੰਨੇ ਮੇਜਰ ਨਿਊਜ਼ ਆਊਟਲੈਟਸ ਆ, ਉਹਨਾਂ ਨੇ ਇਹ ਖਬਰ ਰਿਪੋਰਟ ਕੀਤੀ ਆ। ਹਾਲਾਂਕਿ ਇਹ ਘਟਨਾ ਜਿਹੜੀ ਆ ਅਗਸਤ ਗਿਆਰਾਂ ਨੂੰ ਅ, ਗਿਆਰਾਂ ਵੱਜ ਕੇ ਸੈਂਤੀ ਮਿੰਟ ਰਾਤ ਨੂੰ ਵਾਪਰੀ ਸੀਗੀ, ਯੋਲੋ ਕਾਉਂਟੀ ਦੇ ਵਿੱਚ ਇੰਟਰਸਟੇਟ ਪੰਜ ਸੌ ਪੰਜ, ਜਿਹੜਾ ਕਿ ਤੀਹ ਮੀਲ ਵੈਸਟ ਆਫ ਸੈਕਰਾਮੈਂਟੋ ਹੈਗਾ। ਅਨਇਨਕਾਰਪੋਰੇਟਡ ਏਰੀਆ, ਜਿਹਦਾ ਕਾਉਂਟੀ ਦਾ ਏਰੀਆ ਆਪਾਂ ਕਹਿ ਸਕਦੇ ਹਾਂ। ਸੀਐਚਪੀ ਸਪੋਕਸਪਰਸਨ ਰੋਡਨੀ ਫਿਟਜ਼ਗ, ਉਹਨਾਂ ਨੇ ਇਹ ਦੱਸਿਆ ਹੈਗਾ। ਕਹਿੰਦੇ ਸਤਿੰਦਰਪਾਲ ਸਿੰਘ ਰਾਜੂ ਅ, ਭਾਈ ਹਰਦੀਪ ਸਿੰਘ ਨਿੱਜਰ ਹੋਣਾ ਦਾ ਕਾਫੀ ਅ, ਨਜ਼ਦੀਕੀ ਸਾਥੀ ਰਿਹਾ ਆ ਤੇ ਜਿੱਥੇ ਜਿੱਥੇ ਵੀ ਰੈਫਰੈਂਡਮ ਹੋਇਆ, ਅੱਗੇ ਹੋ ਕੇ ਉਹ ਅ, ਇਸ ਨੂੰ ਲੀਡ ਕਰਦਾ ਰਿਹਾ। ਗੁਰਪਤਵੰਤ ਸਿੰਘ ਪੰਨੂ ਹੋਣੀ, ਜਿਹੜੇ ਸਿੱਖਸ ਫ਼ਾਰ ਜਸਟਿਸ ਦੇ ਮੇਨ ਆਰਗੇਨਾਈਜ਼ਰ ਆ, ਲੀਡ ਕਰਦੇ ਆ, ਵਕੀਲ ਆ, ਉਹਨਾਂ ਨੇ ਇਹ ਕਿਹਾ ਆ ਅ, ਭਈ ਅ, ਇਹਦੇ ਪਿੱਛੇ ਜਿਹੜਾ ਆ ਭਾਰਤ ਸਰਕਾਰ ਦਾ ਹੱਥ ਹੈਗਾ ਆ। ਅ, ਜਿਸ ਤਰ੍ਹਾਂ ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਅ, ਭਾਈ ਨਿੱਜਰ ਹੋਣਾ ਦਾ ਕਤਲ ਕੀਤਾ ਗਿਆ, ਵੀ ਹੁਣ ਸਾਡੇ ਸਾਥੀਆਂ ਦੇ ਉੱਤੇ ਇਹ ਜਿਹੜਾ ਇੰਡੀਆ ਦੀ ਸਰਕਾਰ ਆ ਟਰਾਂਸਨੈਸ਼ਨਲ ਰਿਪਰੈਸ਼ਨ ਯੂਜ਼ ਕਰ ਰਹੀ ਹੈਗੀ ਆ। ਸੋ ਅਲਟੀਮੇਟਲੀ I think ਇਹ ਜਿਹੜਾ ਕੇਸ ਆ, ਆਲਰੇਡੀ ਜਿਹੜਾ ਸੈਕਰਾਮੈਂਟੋ ਦਾ ਐਫ ਬੀ ਆਈ the office ਆ, ਉਹਦੇ ਕੋਲ ਪਹੁੰਚ ਚੁੱਕਿਆ ਹੈਗਾ। ਹਜੇ ਇਹਦੇ ਬਾਰੇ ਜਿਹੜੀ ਬਾਹਲੀ ਡਿਟੇਲ ਇਨਫੋਰਮੇਸ਼ਨ ਉਹ ਨਹੀਂ ਆਈ, ਪਰ ਦੁਨੀਆ ਦੀਆਂ ਸਾਰੀਆਂ ਜਿਹੜੀਆਂ ਮੇਜਰ ਆਊਟਲੈਟਸ ਹੈਗੀਆਂ, ਉਹਨਾਂ ਨੇ ਖਬਰ ਸਾਂਝੀ ਕੀਤੀ ਆ। ਉਹਨਾਂ ਨੇ ਖੁਦ ਵੀ ਅ, ਕਈ ਟੀਵੀ ਸਟੇਸ਼ਨ, ਨਿਊਜ਼ ਪੇਪਰਸ ਦੇ ਨਾਲ ਇੰਟਰਵਿਊ ਦਿੱਤੀਆਂ ਹੈਗੀਆਂ ਰਾਜੂ ਹੁਣਾਂ ਨੇ, ਤੇ ਉਹਨਾਂ ਨੇ ਕਿਹਾ ਵੀ ਮੈਂ ਮੌਤ ਤੋਂ ਡਰਦਾ ਨਹੀਂ ਹੈਗਾ, ਪਰ ਅ, ਆਪਾਂ ਜਿਸ ਆਜ਼ਾਦੀ ਦੀ ਗੱਲ ਕਰਦੇ ਆ, ਉਹਦੇ ਲਈ ਲੜ ਰਹੇ ਹੈਗੇ ਆ। ਭਾਰਤ ਸਰਕਾਰ ਦੇ ਬਹੁਤ ਸਾਰਾ ਜਿਹੜਾ ਮੀਡੀਆ ਆ, ਉਹ ਉਸੇ ਤਰ੍ਹਾਂ ਡਿਵਰਟ ਕਰਨ ਦੇ ਲਈ ਉਹ ਇਹ ਕਹਿ ਰਿਹਾ ਵੀ ਇਹ ਜਿਹੜੇ ਗੈਂਗ ਆ, ਆਪਸ ਦੇ ਵਿੱਚ ਗੋਲੀਆਂ ਚਲਾ ਰਹੇ ਹੈਗੇ ਆ। ਉਹ ਆਪਾਂ ਨੂੰ ਪਤਾ ਹੀ ਆ ਵੀ ਜਿਸ ਤਰ੍ਹਾਂ ਉਹਨਾਂ ਨੇ ਪ੍ਰੋਜੈਕਟ ਕਰਨਾ ਹੀ ਹੁੰਦਾ ਆ।
ਜੀ, ਇਹਦੇ ਵਿੱਚ ਕਹਿੰਦੇ ਗਿਆਰਾਂ ਅਗਸਤ ਦੀ ਇਹ ਘਟਨਾ ਆ। ਪੈਸੰਜਰ ਸਾਈਡ ਦੇ ਉੱਤੇ ਬੈਠਾ ਸੀਗਾ ਆਪਣੇ ਟਰੱਕ ਦੇ ਵਿੱਚ, ਆ ਇੰਟਰਸਟੇਟ ਪੰਜ ਸੌ ਪੰਜ ਤੇ ਟਰੈਵਲ ਕਰ ਰਹੇ ਸੀ ਸਾਊਥ ਦੇ ਉੱਤੇ, ਵੈਕਾਵਿਲ ਨੂੰ ਜਾ ਰਹੇ ਸੀ, ਕਹਿੰਦੇ ਵੀ ਲੇਟ ਨਾਈਟ ਡਿਨਰ ਦੇ ਲਈ। ਅ, ਇੱਕ ਟਰੱਕ ਕਹਿੰਦੇ ਵੀ ਜਿਹੜੀ ਉੱਥੇ ਕਾਉਂਟੀ ਰੋਡ ਪੱਚੀ ਐਗਜ਼ਿਟ ਦੇ ਸਤਾਈ ਐਗਜ਼ਿਟ ਦੇ ਨਜ਼ਦੀਕ ਜਦੋਂ ਆਏ ਵਿਟਨਰਸ ਦੇ ਲਾਗੇ, ਤਾਂ ਉੱਥੇ ਇੱਕ ਚਿੱਟੀ ਜਿਹੜੀ ਹੋਂਡਾ ਸਿਵਿਕ ਆ, ਉਹ ਗੱਡੀ ਦੇ ਇਹਨਾਂ ਦੇ ਲਾਗੇ ਆਈ। ਅ, ਉਸ ਤੋਂ ਬਾਅਦ ਦੇ ਵਿੱਚ ਉਹਨੇ ਡਰਾਈਵਰ ਸਾਈਡ ਵਾਲੇ ਪਾਸਿਓਂ ਗੋਲੀਆਂ ਜਿਹੜੀਆਂ ਉਹ ਚਲਾਈਆਂ। ਡਿਚ ਦੇ ਵਿੱਚ ਇਹਨਾਂ ਨੇ ਆਪਣੀ ਗੱਡੀ ਜਿਹੜੀ ਉਹ ਵਾੜ ਲਈ ਤੇ ਲਾਗੇ ਜਿਹੜੀਆਂ ਹੇਵੇਲਸ ਹੁੰਦੀਆਂ, ਉਹਦੇ ਪਿੱਛੇ ਲੁੱਕ ਕੇ ਕਹਿੰਦੇ ਇਵੈਂਚੁਅਲੀ ਇਹਨਾਂ ਨੇ ਜਿਹੜੀ ਉਹ ਜਾਨ ਬਚਾਈ ਸੀ। ਕਹਿੰਦੇ ਵੀ ਹਾਂ, ਨਰਵਸ ਮੈਂ ਜ਼ਰੂਰ ਸੀ, ਡਰਿਆ ਮੈਂ ਆ ਜਿਹੜਾ ਉਹ ਬਿਲਕੁਲ ਨਹੀਂ। ਫਿਰ ਸੀਐਚਪੀ ਦੇ ਅਫਸਰ ਜਿਹੜੇ ਉਹ ਮੌਕੇ ਦੇ ਉੱਤੇ ਪਹੁੰਚੇ ਸੀ ਤੇ ਜਿੱਦਾਂ ਤੁਸੀਂ ਦੱਸਿਆ ਵੀ ਹੁਣ ਐਫਬੀਆਈ ਇਸ ਦੀ ਇਨਵੈਸਟੀਗੇਸ਼ਨ ਕਰ ਰਹੀ ਹੈਗੀ ਆ। ਸੋ ਕਹਿੰਦੇ ਵੀ ਇਹ ਸ਼ੂਟਿੰਗ ਨੇ ਮੈਨੂੰ ਡਰਾਇਆ ਨਹੀਂ, ਬਲਕਿ ਹੋਰ ਮੋਟੀਵੇਟ ਕੀਤਾ ਆ ਵੀ ਮੈਂ ਇਸੇ ਤਰੀਕੇ ਦੇ ਨਾਲ ਜਿਹੜਾ ਕੰਮ ਆ ਉਹ ਕਰਦਾ ਰਵਾਂ।